ਇੱਕ ਰਸ਼ੀ ਕੰਮਿਆਣੇ ਦਾ ਵੈਲੀ ਭੁਗਤੇ ਹੈ ਰੋਜ਼ ਤਰੀਕਾਂ, ਜੇਲ੍ਹ ਜਾਂ ਚੁਬਾਰੇ ਚ ਸੌਂ ਪਤਾ ਲੱਗੂ ਜਦੋਂ ਮੁੱਕਣ ਉਡੀਕਾਂ। ਵਕੀਲਾਂ ਤੇ ਮੁਕੱਦਮਿਆਂ ਨੇ, ਉਹ ਮੁਕੱਦਮਿਆਂ ਨੇ, ਪਤਾ ਲੱਗੂਗਾ ਜ਼ਮੀਨ ਜਦੋਂ ਖਾਲੀ। ਵੈਲੀ ਜੱਟ ਪੱਲੇ ਪੈ ਗਿਆ, ਹਾਏ ਪੱਲੇ ਪੈ ਗਿਆ, ਮੈਂ ਤਾਂ ਬਾਹਲੀ ਸੀ ਨਖਰਿਆਂ ਵਾਲੀ। ਵੈਲੀ ਜੱਟ ਪੱਲੇ ਪੈ ਗਿਆ, ਮੈਨੂੰ ਕਹਿੰਦੇ ਸੀ ਨਗੋਚਣ ਵਾਲੀ।
ਸਤਿ ਸ੍ਰੀ ਅਕਾਲ ਜੀ। ਅਸੀਂ Khabran Faridkot Dian ਦੇ ਵਿੱਚ ਅਕਸਰ ਇੰਟਰਵਿਊ ਕਰਦੇ ਰਹਿੰਦੇ ਹਾਂ। ਅੱਜ ਇੱਕ ਬਹੁਤ ਹੀ ਸੁਰੀਲੀ ਆਵਾਜ਼, ਬਹੁਤ ਹੀ ਪਿਆਰੀ ਆਵਾਜ਼ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਾਲੀ ਸਿੱਧੂ ਵੱਲੋਂ।
ਮੈਡਮ ਜੀ ਦਾ ਨਾਂ ਹੈਗਾ ਪਾਲੀ ਸਿੱਧੂ। ਬਹੁਤ ਸਾਰੇ ਦੁਗਾਣੇ ਇਹਨਾਂ ਨੇ ਗਾਏ ਨੇ। ਮੈਡਮ ਜੀ, ਤੁਹਾਨੂੰ ਕਦੋਂ ਸ਼ੌਕ ਪਿਆ ਗਾਉਣ ਦਾ?
ਮੈਨੂੰ ਸ਼ੌਕ, ਮੈਂ ਫੋਰਥ ਕਲਾਸ 'ਚ ਪੜ੍ਹਦੀ ਸੀ ਉਦੋਂ ਦਾ ਮੈਂ ਸਕੂਲ 'ਚ ਗਾਉਂਦੀ ਹੁੰਦੀ ਸੀ ਅਤੇ ਮੇਰੀ ਮੰਮਾ ਨੇ ਮੈਨੂੰ ਲਾਇਆ ਗਾਉਣ, ਅਤੇ ਇੱਕ ਮੇਰੇ ਨਾਨਾ ਜੀ ਸੀ, ਉਹਨਾਂ ਨੇ ਬੜੀ ਸਪੋਰਟ ਕੀਤੀ, ਸਾਰੇ ਪਰਿਵਾਰ ਨੇ, ਅਤੇ ਉਸ ਤੋਂ ਬਾਅਦ ਮੇਰਾ ਸ਼ੌਕ ਬਣ ਗਿਆ ਬਸ।
ਤੁਸੀਂ ਹੁਣ ਇਸ ਟਾਈਮ ਪ੍ਰੋਫੈਸ਼ਨਲ ਗਾਇਕ ਹੋ।
ਹਾਂਜੀ ਹਾਂਜੀ।
ਜਦੋਂ ਤੁਸੀਂ ਪਹਿਲਾ ਗੀਤ ਗਾਇਆ ਸੀ, ਕਿਹੜਾ ਗੀਤ ਗਾਇਆ ਸੀ, ਯਾਦ ਹੈ ਕੁਛ?
ਹਾਂਜੀ, ਮੇਰੇ ਮੰਮਾ ਨੇ ਲਿਖ ਕੇ ਦਿੱਤਾ ਸੀ, ਮੈਂ ਚੌਥੀ ਕਲਾਸ 'ਚ ਪੜ੍ਹਦੀ ਹੁੰਦੀ ਸੀ ਅਤੇ ਉਹ ਸੀਗਾ ਹੁੰਦੀਆਂ ਸ਼ਹੀਦ ਜੋੜੀਆਂ।
ਹੂੰ
ਉਹ ਮੈਨੂੰ ਲਿਖ ਲਿਖ ਕੇ ਦਿੰਦੇ ਹੁੰਦੇ ਸੀ, ਉਦੋਂ ਤਾਂ ਪਤਾ ਨਹੀਂ ਹੁੰਦਾ ਸੀਗਾ ਨਾ, ਬਹੁਤ ਛੋਟੇ ਸੀਗੇ, ਅਤੇ ਉਹ ਮੈਂ ਸਕੂਲ 'ਚ ਗਾਇਆ ਸੀਗਾ, ਬਾਲ ਸਭਾ ਹੁੰਦੀ ਸੀ ਸਾਡੇ।
ਹੂੰ
ਹਾਂਜੀ।
ਅੱਜ ਕੱਲ੍ਹ ਤੁਹਾਡਾ ਕਿਹੜਾ ਗੀਤ ਫਿਰ ਜ਼ਿਆਦਾ ਚਰਚਾ ਵਿੱਚ ਚੱਲ ਰਿਹਾ
ਬਿੱਕਰ ਐਸ਼ੀ ਕੰਮਿਆਣਾ, ਅਕਸਰ ਉਹਨਾਂ ਦੇ ਗਾਣੇ ਮੈਂ ਗਾਉਂਦੀ ਹਾਂ। ਬਹੁਤ ਵਧੀਆ ਰਾਈਟਰ ਨੇ ਉਹ, ਬਹੁਤ ਵਧੀਆ ਲਿਰਿਕਸ ਹੁੰਦੇ ਆ ਉਹਨਾਂ ਦੇ। ਵੈਲੀ ਜੱਟ, ਵੈਲੀ ਜੱਟ ਬਹੁਤ ਵਧੀਆ ਟਰੈਂਡਿੰਗ 'ਚ ਚੱਲ ਰਿਹਾ Song।
ਇਸ ਵੇਲੇ?
ਹਾਂਜੀ ਹਾਂਜੀ।
ਬਿੱਕਰ ਐਸ਼ੀ ਸਾਡੇ ਨਾਲ ਹੀ ਪਿੰਡ ਕਿਲ੍ਹਾ ਨੌ ਦੇ ਨਾਲ ਹੀ ਕੰਮਿਆਣਾ ਪਿੰਡ ਆ, ਉੱਥੋਂ ਦੇ, ਉੱਥੋਂ ਧਰਮ ਕੰਮਿਆਣਾ ਜੀ ਉਹਨਾਂ ਦੇ ਬ੍ਰਦਰ ਹੀ ਨੇ ਉਹ। Khabran Faridkot Dian ਦੇ ਅੱਜ ਚੈਨਲ ਵਾਸਤੇ ਤੁਸੀਂ ਸਾਨੂੰ ਕੀ ਸੁਣਾਉਣਾ ਚਾਹੁੰਦੇ ਹੋ?
ਗਾਣਾ ਸੁਣਾ ਦਾਂਗੇ ਜਿਹੜਾ ਟਰੈਂਡਿੰਗ ਵਿੱਚ ਚੱਲ ਰਿਹਾ।
ਹਾਂਜੀ, ਜਿਹੜਾ ਚੱਲ ਰਿਹਾ ਉਹੀ ਸੁਣਾ ਦਿਓ।
ਹੂੰ, ਜੇਲ੍ਹ ਨੂੰ ਹੈ ਸਹੁਰੇ ਆਖਦਾ, ਸਹੁਰੇ ਆਖਦਾ, ਛੋਟੀ ਕਹਿੰਦਾ ਹੈ ਕੈਦ ਨੂੰ ਸਾਲੀ। ਵੈਲੀ ਜੱਟ ਪੱਲੇ ਪੈ ਗਿਆ, ਹਾਏ ਪੱਲੇ ਪੈ ਗਿਆ, ਮੈਂ ਤਾਂ ਬਾਹਲੀ ਸੀ ਨਖਰਿਆਂ ਵਾਲੀ। ਵੈਲੀ ਜੱਟ ਪੱਲੇ ਪੈ ਗਿਆ, ਮੈਂ ਤਾਂ ਬਾਹਲੀ ਸੀ ਨਖਰਿਆਂ ਵਾਲੀ।
ਵਾਹ ਵਾਹ। ਇੱਕ ਅਸੀਂ ਨਾ ਕੋਟਕਪੂਰੇ ਤੀਆਂ 'ਤੇ ਆਏ ਸੀਗੇ ਅਤੇ ਤੀਆਂ 'ਤੇ ਤੁਸੀਂ ਇਹ ਗੀਤ ਗਾਇਆ ਸੀ, ਰੋਟੀ ਨਹੀਂ ਪੱਕਦੀ ਖਾਣੀ, ਘਰੇ ਕੋਠੇ 'ਤੇ ਲੈ ਜਾ, ਹੋਟਲ 'ਤੇ ਲੈ ਜਾ ਯਾਰਾਂ ਨੂੰ, ਐਂ ਜਿਹੇ ਕਰਕੇ ਤੁਸੀਂ ਗੀਤ ਗਾਇਆ ਸੀ।
ਹਾਂਜੀ ਹਾਂਜੀ, ਉਹ ਉਹ ਗਾਣਾ ਮੇਰਾ ਬਹੁਤ ਹਿੱਟ ਹੋਇਆ ਜੀ, ਢਾਬੇ ਤੇ ਲੈ ਜਾ ਯਾਰਾਂ ਨੂੰ।
ਮੈਨੂੰ ਬੜਾ ਵਧੀਆ ਗੀਤ ਲੱਗਾ ਸੀ ਉਹ, ਢਾਬੇ 'ਤੇ ਲੈ ਜਾ ਯਾਰਾਂ ਨੂੰ। ਹਾਂ, ਉਹ ਵੀ ਸੁਣਾਓ ਸਾਨੂੰ ਤਰੰਨੁਮ ਦੇ ਵਿੱਚ।
ਤੇ ਹਾਂਜੀ। ਹੂੰ, ਇੱਕ ਤਾਂ ਟੱਲੀ ਹੋ ਕੇ ਆਇਆ, ਦੂਜਾ ਢਾਣੀ ਨਾਲ ਲਿਆਇਆ। ਆ ਵੇਖ ਸਾਹਮਣੇ ਟਾਈਮ ਪੀਸ ਤੇ, ਵੇਖ ਸਾਹਮਣੇ ਟਾਈਮ ਪੀਸ ਤੇ ਚੜ੍ਹ ਗਈ ਸੂਈ ਬਾਰਾਂ ਨੂੰ। ਮੈਂ ਕਿੱਥੇ ਟੱਕਰਾਂ ਮਾਰੂ ਵੇ, ਢਾਬੇ ਤੇ ਲੈ ਜਾ ਯਾਰਾਂ ਨੂੰ। ਮੈਂ ਕਿੱਥੇ ਟੱਕਰਾਂ ਮਾਰੂ ਵੇ, ਢਾਬੇ ਤੇ ਲੈ ਜਾ ਯਾਰਾਂ ਨੂੰ।
ਵਾਹ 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 ਵਾਹ, ਬਹੁਤ ਤੁਹਾਡੀ ਆਵਾਜ਼ ਵੀ ਬਹੁਤ ਖੂਬਸੂਰਤ ਆ, ਬਹੁਤ ਸੁਰੀਲੀ ਆਵਾਜ਼ ਆ, ਤੁਹਾਡੇ ਗਾਉਣ ਦਾ ਸਟਾਈਲ ਵੀ ਬਹੁਤ ਵਧੀਆ ਅਤੇ ਅੱਜ ਸਬੱਬ ਨਾਲ ਫਰੀਦਕੋਟ ਸਬੱਬ ਬਣਿਆ।
Thank you ਜੀ।
ਅਤੇ ਹੋਰ ਸਾਡੇ ਦਰਸ਼ਕਾਂ ਨੂੰ ਕੁਛ ਕੋਈ ਵਧੀਆ ਗੀਤ ਕੋਈ ਸਾਂਝਾ ਕਰਨਾ ਚਾਹੋ ਤਾਂ?
ਹੋਰ ਗਾਣਾ, ਮੇਰਾ ਗਾਣਾ ਆਇਆ ਸੀਗਾ ਜੀ ਇੱਕ, ਇੱਕ ਤਾਂ ਇਹੀ ਟ੍ਰੈਂਡਿੰਗ ਚੱਲ ਰਿਹਾ ਜੀ ਵੈਲੀ ਜੱਟ, ਤੇ ਇੱਕ ਹੋਰ ਵੀ ਕਈ ਸਾਰੇ Song ਆਏ ਆ।
ਹਾਂਜੀ, ਹਾਂ, ਜਿਹੜਾ ਤੁਹਾਨੂੰ ਵਧੀਆ ਲੱਗੇ।
ਬਿੱਕਰੈਸ਼ੀ ਦਾ ਲਿਖਿਆ ਹੋਇਆ ਜੀ ਲੋਕ ਤੱਥ, ਉਹ ਸੁਣਾ ਦਿੰਨੀ ਆ ਮੈਂ।
ਹਾਂਜੀ ਹਾਂਜੀ ਹਾਂਜੀ।
ਉਹ ਸੁੱਤੇ ਨਹੀਂ ਸ਼ੇਰ ਛੇੜੀ ਦੇ, ਪੰਗਾ ਲਈਦਾ ਨੀ ਆਪ ਜਗਾ ਕੇ, ਭੁੱਲ ਜਾਂਦੇ ਸੁਰ ਬੀਣ ਦੀ, ਹੱਥ ਨਾਗ ਦੀ ਪੂਛ ਨੂੰ ਲਾ ਕੇ, ਭੁੱਲ ਜਾਂਦੇ ਸੁਰ ਬੀਣ ਦੀ, ਹੱਥ ਨਾਗ ਦੀ ਪੂਛ ਨੂੰ ਲਾ ਕੇ।
ਵਾਹ ਵਾਹ।
ਤਿੰਨ ਦਿਨ ਹੋ ਗਏ ਖਤਮ ਸਿਲੰਡਰ, ਖੁੱਲ ਜਾਣਗੇ ਪਰਦੇ, ਗੱਲ ਸੇਮੇ ਤਲਵੰਡੀ ਵਾਲਿਆ ਇੱਥੇ ਹੀ ਬੰਦ ਕਰ ਦੇ। ਕਿਰਪਾ ਕਰਕੇ ਰਾਏ ਕੋਟ ਨੂੰ, ਕਿਰਪਾ ਕਰਕੇ ਰਾਏ ਕੋਟ ਨੂੰ ਤੁਸੀਂ ਘੁਮਾ ਦਿਓ ਕਾਰਾਂ ਨੂੰ। ਮੈਂ ਕਿੱਥੇ ਟੱਕਰਾਂ ਮਾਰੂ ਵੇ, ਢਾਬੇ ਤੇ ਲੈ ਜਾ ਯਾਰਾਂ ਨੂੰ, ਮੈਂ ਕਿੱਥੇ ਟੱਕਰਾਂ ਮਾਰੂ ਵੇ, ਢਾਬੇ ਤੇ ਲੈ ਜਾ ਯਾਰਾਂ ਨੂੰ।
ਪਾਲੀ ਸਿੱਧੂ ਜੀ ਨਾਲ ਸਾਡੀ ਇੰਟਰਵਿਊ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟਾਂ ਦੇ ਵਿੱਚ ਆਪਣਾ ਜਵਾਬ ਦਿਆ ਜੇ। ਪ੍ਰੋਗਰਾਮਾਂ ਲਈ ਇਹਨਾਂ ਨਾਲ ਸੰਪਰਕ ਕਰੋ, ਅਸੀਂ ਸਕਰੀਨ 'ਤੇ ਇਹਨਾਂ ਦਾ ਮੋਬਾਈਲ ਨੰਬਰ ਦੇ ਦਿਆਂਗੇ। ਤੁਸੀਂ ਆਪਣੇ ਖੁਸ਼ੀ ਦੇ ਜਦੋਂ ਵੀ ਕੋਈ ਤੁਹਾਡੇ ਪਰਿਵਾਰ 'ਚ ਖੁਸ਼ੀ ਆਉਂਦੀ ਹੈ ਤਾਂ ਇਹਨਾਂ ਦਾ ਪ੍ਰੋਗਰਾਮ ਜ਼ਰੂਰ ਲਓ, ਬਹੁਤ ਸੁਰੀਲੇ ਗਾਇਕ ਨੇ। ਇਹਦੇ ਨਾਲ ਹੀ ਅਸੀਂ ਇਜਾਜ਼ਤ ਲੈਂਦੇ ਹਾਂ, ਫਿਰ ਕਦੇ ਮਿਲਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।